ਬਾਈਬਲ ਦਾ ਸਾਡੇ ਝੋਲੇ ਦੇ ਵਿੱਚ ਹੋਣਾ, ਸਾਡੀਆਂ ਕੰਧਾਂ ਉੱਤੇ ਯਿਸੂ ਮਸੀਹ ਜਾਂ ਮਾਤਾ ਮਰੀਅਮ ਦੀਆਂ ਤਸਵੀਰਾਂ ਦਾ ਲੱਗਾ ਹੋਣਾ, ਸਾਡੇ ਗਲਾਂ ਦੇ ਵਿੱਚ ਕ੍ਰਾਸ ਦਾ ਟੰਗਿਆ ਹੋਣਾ ਸਾਨੂੰ ਬਚਾ ਨਹੀਂ ਸਕਦਾ। ਯਿਸੂ ਸਾਡੇ ਅੰਦਰ ਜਾਗਦੇ ਹੋਣੇ ਚਾਹੀਦੇ ਆ। ਕਿਸ਼ਤੀ ਦੇ ਅੰਦਰ ਹੀ ਸੀ ਯਿਸੂ, ਫਿਰ ਵੀ ਕਿਸ਼ਤੀ ਤੂਫਾਨ ਦੇ ਵਿੱਚ ਫਸ ਗਈ ਔਰ ਡੁੱਬ ਵੀ ਰਹੀ ਸੀ। ਉਨੀ ਦੇਰ ਤੱਕ ਕਿਸ਼ਤੀ ਦਾ ਬਚਾਅ ਨਹੀਂ ਹੋਇਆ, ਕਿਸ਼ਤੀ ਦੇ ਸਵਾਰਾਂ ਦਾ ਬਚਾਅ ਨਹੀਂ ਹੋ ਸਕਦਾ ਸੀ ਜਦੋਂ ਤੱਕ ਯਿਸੂ ਜਾਗ ਨਹੀਂ ਉੱਠੇ ਔਰ ਜਦੋਂ ਤੱਕ ਪ੍ਰਭੂ ਯਿਸੂ ਮਸੀਹ ਨੇ ਉਸ ਤੂਫਾਨ ਨੂੰ ਥੰਮ ਨਹੀਂ ਦਿੱਤਾ। ਅੱਜ ਯਿਸੂ ਬਹੁਤ ਸਾਰੀਆਂ ਜ਼ਿੰਦਗੀਆਂ ਦੇ ਅੰਦਰ ਆ ਚੁੱਕੇ ਆ, ਪਰ ਸੁੱਤੇ ਹੋਏ ਆ। ਤੁਸੀਂ ਆਵਾਜ਼ ਹੀ ਨਹੀਂ ਦੇ ਰਹੇ ਕਿ ਯਿਸੂ ਜੀ ਉੱਠੋ, ਕੰਮ ਕਰੋ। ਇਹ ਤੂਫਾਨ ਪਾਪ ਦਾ, ਹਨੇਰੇ ਦਾ, ਵਿਭਚਾਰ ਦਾ, ਲਾਲਚ ਦਾ, ਨਸ਼ਿਆਂ ਦਾ, ਬਦਖੁਮਾਰੀਆਂ ਦਾ, ਇਹ ਸਾਨੂੰ ਡੁਬੋ ਰਿਹਾ ਆ, ਡੁੱਬ ਚੱਲੇ ਆ, ਨਾਸ਼ ਹੋ ਰਹੇ ਆ। ਝਿੜਕ ਦਿਓ ਗੁਰੂ, ਤੁਸੀਂ ਤਾਂ ਸਾਡੀ ਜ਼ਿੰਦਗੀ ਦੀ ਬੇੜੀ ਦੇ ਅੰਦਰ ਬਿਰਾਜਮਾਨ ਹੋ, ਉੱਠੋ। ਔਰ ਜਿਸ ਦਿਨ ਤੁਸੀਂ ਕਹੋਗੇ, ਯਿਸੂ ਉੱਠਣਗੇ ਔਰ ਤੁਹਾਡੀ ਜ਼ਿੰਦਗੀ 'ਚ ਆਏ ਹੋਏ ਹਰੇਕ ਤੂਫਾਨ ਨੂੰ ਥੰਮ ਦੇਣਗੇ ਔਰ ਫਿਰ ਤੁਸੀਂ ਉਸ ਆਨੰਦ ਨੂੰ ਪ੍ਰਾਪਤ ਕਰੋਗੇ ਜਿਹੜਾ ਸ਼ਾਂਤ ਪਾਣੀ ਵਿੱਚ ਕਿਸ਼ਤੀ ਦੇ ਚੱਲਣ ਦਾ ਆਨੰਦ ਹੈ। ਹਾਲੇਲੂਇਆ। ਵਚਨ 'ਚ ਲਿਖਿਆ, ਮੰਗੋ ਤੇ ਤੁਹਾਨੂੰ ਦਿੱਤਾ ਜਾਏਗਾ। ਮੰਗੋ। ਸਿਰਫ ਕੂਲਰ, ਏਸੀ, ਫਰਿੱਜਾਂ ਹੀ ਨਹੀਂ, ਵੀਜ਼ੇ, ਕੋਠੀਆਂ ਤੇ ਕਾਰਾਂ ਹੀ ਨਹੀਂ। ਹਾਂ, ਮੈਂ ਜਾਣਦੀ ਹਾਂ ਬਹੁਤ ਜ਼ਰੂਰਤ ਹੈ ਇਹਨਾਂ ਚੀਜ਼ਾਂ ਦੀ ਸਾਡੀ ਜ਼ਿੰਦਗੀ ਦੇ ਵਿੱਚ। ਸਾਡੇ ਸਰੀਰ ਨੂੰ ਹਰ ਤਰ੍ਹਾਂ ਦੀ ਚੀਜ਼ ਦੀ ਜ਼ਰੂਰਤ ਆ, ਗਰਮ ਰੱਖਣ ਲਈ ਵੀ, ਠੰਡੇ ਰੱਖਣ ਲਈ ਵੀ, ਖਾਣ ਪੀਣ ਦੀ ਵੀ, ਸੌਣ ਬਹਿਣ ਦੇ ਲਈ ਵੀ। ਪਰ ਉਸ ਤੋਂ ਵੀ ਕਿਤੇ ਜ਼ਿਆਦਾ ਜ਼ਰੂਰੀ ਆ ਪਰਮੇਸ਼ਵਰ ਦਾ ਸਾਡੇ ਜੀਵਨ ਦੇ ਵਿੱਚ ਜਾਗਦਿਆਂ ਹੋਣਾ। ਅੱਜ ਉਹਦਾ ਮੁਰਦਿਆਂ ਵਿੱਚੋਂ ਜੀ ਉੱਠਣ ਦਾ ਦਿਨ ਆ। ਔਰ ਅੱਜ ਅਸੀਂ ਇੱਕ ਜ਼ਬਰਦਸਤ ਪ੍ਰਾਰਥਨਾ ਕਰਨੀ ਆ ਸਰਮਨ ਦੇ ਬਾਅਦ ਵਿੱਚ। ਔਰ ਉਹ ਪ੍ਰਾਰਥਨਾ ਕੀ ਹੋਊਗੀ? ਯਿਸੂ ਜੀ ਸਾਡੇ ਦਿਲਾਂ ਦੇ ਅੰਦਰ ਵੀ ਜੀ ਉੱਠੋ। ਯਿਸੂ ਜੀ ਸਾਡੇ ਜੀਵਨ ਦੇ ਵਿੱਚ ਵੀ ਜੀ ਉੱਠੋ। ਯਿਸੂ ਜੀ ਸਾਡੇ ਪਰਿਵਾਰ ਦੇ ਅੰਦਰ ਵੀ ਜੀ ਉੱਠੋ। ਯਿਸੂ ਸਾਡੇ ਆਤਮਿਕ ਜੀਵਨ ਨੂੰ ਵੀ ਜਿੰਦਾ ਕਰ ਦਿਓ। ਹਾਲੇਲੂਇਆ। ਔਰ ਤੁਹਾਨੂੰ ਪਤਾ ਵਚਨ ਦੇ ਵਿੱਚ ਇਦਾਂ ਲਿਖਿਆ ਆ, ਆਜੋ ਆਪਾਂ ਦੇਖੀਏ। ਪਹਿਲਾਂ ਆਪਾਂ ਦੇਖਦੇ ਆ ਕੁਰਿੰਥੀਆਂ ਦੀ ਕਿਤਾਬ ਉਹਦਾ 15 ਨੰਬਰ ਅਧਿਆਏ, ਉਹਦੀ 55 ਤੋਂ 58 ਨੰਬਰ ਆਇਤ ਵਿੱਚ ਕਹਿੰਦਾ, ਹੇ ਮੌਤ ਤੇਰੀ ਫਤਹ ਕਿੱਥੇ ਹੈ? ਹੇ ਮੌਤ ਤੇਰਾ ਡੰਗ ਕਿੱਥੇ ਹੈ? ਮੌਤ ਦਾ ਡੰਗ ਪਾਪ ਹੈ ਅਤੇ ਪਾਪ ਦਾ ਬਲ ਸ਼ਰ੍ਹਾ। ਪਰ ਧੰਨਵਾਦ ਹੈ ਪਰਮੇਸ਼ਵਰ ਦਾ ਜੋ ਸਾਨੂੰ ਸਾਡੇ ਪ੍ਰਭੂ ਯਿਸੂ ਮਸੀਹ ਦੇ ਰਾਹੀਂ ਫਤਿਹ ਬਖਸ਼ਦਾ ਹੈ। ਸੋ ਹੇ ਮੇਰੇ ਪਿਆਰੇ ਭਰਾਵੋ, ਤੁਸੀਂ ਅਸਥਿਰ ਅਤੇ ਅਡੋਲ ਹੋਵੋ ਅਤੇ ਪ੍ਰਭੂ ਦੇ ਕੰਮ ਵਿੱਚ ਸਦਾ ਵਧਦੇ ਜਾਓ, ਕਿਉਂ ਜੋ ਤੁਸੀਂ ਜਾਣਦੇ ਹੋ ਜੋ ਪ੍ਰਭੂ ਵਿੱਚ ਤੁਹਾਡੀ ਮਿਹਨਤ ਥੋਥੀ ਨਹੀਂ ਹੈ। ਹਾਲੇਲੂਇਆ। ਇੱਥੇ ਪ੍ਰਭੂ ਦਾ ਦਾਸ ਭਵਿੱਖਬਾਣੀਆਂ ਨੂੰ ਦੁਹਰਾ ਰਿਹਾ ਤੇ ਮੌਤ ਦਾ ਮਜ਼ਾਕ ਉਡਾ ਰਿਹਾ ਹੈ। ਇਹ ਭਵਿੱਖਬਾਣੀਆਂ ਪਹਿਲਾਂ ਹੀ ਹੋ ਚੁੱਕੀਆਂ ਸੀ, ਹੋਸ਼ਿਆ ਦੀ ਕਿਤਾਬ ਦੇ ਵਿੱਚ ਵੀ ਆ, ਯਸਾਯਾਹ ਦੀ ਕਿਤਾਬ ਦੇ ਵਿੱਚ ਵੀ ਆ। ਉਹੀ ਭਵਿੱਖਬਾਣੀਆਂ ਨੂੰ ਦੁਹਰਾਇਆ ਜਾ ਰਿਹਾ ਕਿ ਮੌਤ ਤੇਰੀ ਫਤਹ ਕਿੱਥੇ ਆ? ਹੇ ਮੌਤ, ਤੂੰ ਤਾਂ ਪ੍ਰਭੂ ਯਿਸੂ ਮਸੀਹ ਨੂੰ ਆਪਣੇ ਅੰਦਰ ਸਮਾ ਲੈਣ ਦੇ ਲਈ ਆਈ ਸੀ, ਪਰ ਤੂੰ ਸਮਾ ਨਹੀਂ ਸਕੀ। ਉਹ ਤੇਰੇ ਉੱਤੇ ਫਤਿਹ ਪਾ ਕੇ ਜੀ ਉੱਠਿਆ। ਔਰ ਮੌਤ ਦਾ ਡੰਗ ਕੀ ਆ? ਪਾਪ। ਤੇ ਪਾਪ ਦਾ ਬਲ ਕੀ ਆ? ਸ਼ਰ੍ਹਾ। ਇਹ ਬਹੁਤ ਹੀ ਸਮਝਣ ਵਾਲੀ, ਗੰਭੀਰਤਾਈ ਵਾਲੀ ਗੱਲ ਆ। ਮੌਤ ਦਾ ਹਥਿਆਰ ਕੀ ਆ? ਪਾਪ। ਵਚਨ 'ਚ ਲਿਖਿਆ, ਪਾਪ ਦੀ ਮਜ਼ਦੂਰੀ ਮੌਤ ਹੈ। ਮੌਤ ਕਦੋਂ ਸਾਡੇ ਜੀਵਨ ਵਿੱਚ ਐਂਟਰ ਕਰਦੀ ਆ? ਜਦੋਂ ਪਾਪ ਸਾਡੇ ਜੀਵਨ ਦੇ ਵਿੱਚ ਬਹੁਤ ਵੱਧ ਜਾਂਦਾ ਹੈ। ਹਾਂ, ਇੱਕ ਜਨਮ ਦਾ ਵੇਲਾ ਆ, ਇੱਕ ਮਰਨ ਦਾ ਵੇਲਾ ਆ। ਉਹ ਸੁਭਾਵਕ ਮੌਤ ਆ ਜਿਹੜੀ ਸਰੀਰ ਦੀ ਆ। ਇਹ ਉਸ ਮੌਤ ਦੀ ਗੱਲ ਆ, ਤੁਹਾਡੀ ਖੁਸ਼ੀਆਂ ਦੀ ਹੋ ਚੁੱਕੀ ਆ, ਤੁਹਾਡੀ ਸ਼ਿਫਾ ਦੀ ਹੋ ਚੁੱਕੀ ਆ, ਤੁਹਾਡੇ ਜਜ਼ਬਾਤਾਂ ਦੀ, ਤੁਹਾਡੇ ਅਰਮਾਨਾਂ ਦੀ, ਤੁਹਾਡੇ ਸੁਪਨਿਆਂ ਦੀ, ਤੁਹਾਡੇ ਅੰਦਰੋਂ ਇਨਸਾਨੀਅਤ ਦੀ, ਕਈ ਤਰ੍ਹਾਂ ਦੀ ਮੌਤ ਹੋ ਚੁੱਕੀ ਆ। ਇੱਥੋਂ ਤੱਕ ਕਿ ਸਰੀਰ ਦੇ ਮਰਨ ਦੇ ਬਾਅਦ ਵੀ ਆਤਮਾ ਦੀ ਮੌਤ ਤੈਅ ਹੋ ਚੁੱਕੀ ਆ ਕਿ ਜਿਹੜਾ ਪਾਪ ਕਰਦਾ ਆ ਉਹ ਨਰਕ ਅੱਗ ਦੀ ਕੁੰਡ ਵਿੱਚ ਸੜਨ ਦੇ ਲਈ ਜਿਹੜਾ ਸੁੱਟਿਆ ਜਾਊਗਾ, ਨਾ ਬੁਝਣ ਵਾਲੀ ਅੱਗ ਦੇ ਅੰਦਰ। ਪਰ ਪਾਪ ਦਾ ਬਲ ਕੀ ਆ? ਮੌਤ ਦਾ ਬਲ ਤਾਂ ਪਾਪ ਹੋ ਗਿਆ। ਪਾਪ ਦਾ ਬਲ ਕੀ ਆ? ਸ਼ਰ੍ਹਾ।
ਜਦੋਂ ਅਸੀਂ ਕਿਸੇ ਨੂੰ ਦੋਸ਼ੀ ਠਹਿਰਾਉਣਾ ਆ ਜੱਗ ਜ਼ਾਹਿਰ ਤੌਰ ਤੇ, ਤੇ ਕਿਹੜਾ ਸਹਾਰਾ ਲਿਆ ਜਾਂਦਾ ਆ? ਕਾਨੂੰਨ ਦਾ। ਜੇ ਕਿਸੇ ਦਾ ਚਲਾਨ ਕੱਟਿਆ ਜਾਂਦਾ ਆ, ਮੂੰਹ ਜ਼ਬਾਨੀ ਚਲਾਨ ਨਹੀਂ ਉਹ ਕੱਟ ਦਿੰਦੇ ਤੁਹਾਡਾ। ਕਾਨੂੰਨ ਵਿੱਚ ਲਿਖਿਆ ਗਿਆ ਆ ਕਿ ਜੇ ਇਹਨਾਂ ਦੇ ਦਸਤਾਵੇਜ਼ ਪੂਰੇ ਨਾ ਹੋਣ, ਐਕਸਪਾਇਰ ਹੋਣ, ਜਾਂ ਇਹਨਾਂ ਨੇ ਹੈਲਮਟ ਨਹੀਂ ਪਾਇਆ, ਇਹਨਾਂ ਨੇ ਸੇਫਟੀ ਬੈਲਟ ਨਹੀਂ ਪਾਈ, ਲੋੜ ਤੋਂ ਜ਼ਿਆਦਾ ਆ ਸਵਾਰੀਆਂ ਜਿਹੜੀਆਂ ਆ, ਜਾਂ ਓਵਰ ਸਪੀਡ ਆ, ਤੇ ਉਹਨਾਂ ਨੂੰ ਪਨਿਸ਼ ਕੀਤਾ ਜਾਵੇ, ਉਹਨਾਂ ਨੂੰ ਫਾਈਨ ਕੀਤਾ ਜਾਵੇ। ਇਸ ਲਈ ਉਹਨਾਂ ਦੇ ਕੋਲ ਇੱਕ ਜ਼ੋਰ ਆ, ਔਰ ਉਹ ਜ਼ੋਰ ਕੀ ਆ? ਕਾਨੂੰਨ। ਕਿ ਇਹਨਾਂ ਨੇ ਗਲਤੀ ਕੀਤੀ ਆ, ਹੁਣ ਇਹਨਾਂ ਨੂੰ ਪਨਿਸ਼ ਕੀਤਾ ਜਾ ਸਕਦਾ ਆ। ਜੇ ਕੋਈ ਕਾਤਲ ਆ, ਉਹਨੂੰ ਫਾਂਸੀ ਤੱਕ ਲਿਜਾਣ ਲਈ, ਉਹਨੂੰ ਜੇਲ੍ਹ ਤੱਕ ਲਿਜਾਣ ਦੇ ਲਈ ਜ਼ੋਰ ਕੀ ਆ? ਕਾਨੂੰਨ। ਕਿ ਕਾਨੂੰਨ ਦੇ ਵਿੱਚ ਕਤਲ ਕਰਨ ਵਾਲੇ ਦੀ ਸਜ਼ਾ ਠਹਿਰਾਈ ਹੋਈ ਆ, ਚੋਰ ਨੂੰ ਸਜ਼ਾ ਠਹਿਰਾਈ ਹੋਈ ਆ। ਇਸੇ ਤਰ੍ਹਾਂ ਹੀ ਪਾਪ ਦਾ ਜ਼ੋਰ ਕੀ ਆ? ਸ਼ਰ੍ਹਾ। ਜੋ ਵਿਅਕਤੀ ਜਿੱਦਾਂ ਦਾ ਪਾਪ ਕਰਦਾ, ਪਰਮੇਸ਼ਵਰ ਨੇ ਮੂਸਾ ਨੂੰ ਇੱਕ ਸ਼ਰ੍ਹਾ ਦਿੱਤੀ ਸੀ ਕਿ ਇੱਦਾਂ ਉਹਦੇ ਨਾਲ ਵਰਤਿਆ ਜਾਵੇ। ਤੇ ਜਦੋਂ ਕੋਈ ਵਿਅਕਤੀ ਪਾਪ ਕਰਦਾ ਆ, ਫਿਰ ਸ਼ਰ੍ਹਾ ਦੇ ਵਿੱਚ ਲਿਖੀ ਹੋਈ ਪਨਿਸ਼ਮੈਂਟ ਉਹਦੇ ਉੱਤੇ ਆਉਂਦੀ ਆ। ਇੱਕ ਸਰੀਰਕ ਸ਼ਰ੍ਹਾ ਆ, ਇੱਕ ਆਤਮਿਕ ਸ਼ਰ੍ਹਾ ਆ। ਆਤਮਿਕ ਸ਼ਰ੍ਹਾ ਅਸੀਂ ਵਿਵਸਥਾ ਸਾਰ ਦੀ ਕਿਤਾਬ ਵਿੱਚ ਪੜ੍ਹਦੇ, ਜਿੱਥੇ ਲਿਖਿਆ ਆ, ਜੇ ਤੁਸੀਂ ਮੇਰੀ ਆਵਾਜ਼ ਨੂੰ ਸੁਣੋ ਔਰ ਮਨ ਲਾ ਕੇ ਮੰਨੋ ਤਾਂ ਇਹ ਆਸ਼ੀਸ਼ਾਂ ਤੁਹਾਡੇ ਉੱਤੇ ਆਉਣਗੀਆਂ, ਸਗੋਂ ਤੁਹਾਡੇ ਪਿੱਛੇ ਪੈ ਕੇ ਤੁਹਾਨੂੰ ਮਿਲਣਗੀਆਂ। ਔਰ ਉਹ ਆਸ਼ੀਸ਼ਾਂ ਤੁਸੀਂ ਜਾਣਦੇ ਆ, ਕੋਈ ਵੀ ਚੀਜ਼ ਉਹਦੇ ਵਿੱਚ ਛੱਡੀ ਨਹੀਂ ਜਿਹੜੀ ਸਾਨੂੰ ਨਾ ਮਿਲੇ। ਔਰ ਉਸੇ ਚੈਪਟਰ ਦੇ ਅੱਗੇ ਜਾ ਕੇ ਲਿਖਿਆ ਕਿ ਜੇ ਤੁਸੀਂ ਮੇਰੀ ਆਵਾਜ਼ ਨੂੰ ਸੁਣੋ ਅਤੇ ਅਣਸੁਣਿਆ ਕਰ ਦਿਓ ਔਰ ਉਹਦੇ ਅਨੁਸਾਰ ਨਾ ਚੱਲੋ ਤਾਂ ਇਹ ਸਰਾਪ ਤੁਹਾਡੇ ਉੱਤੇ ਆਉਣਗੇ। ਔਰ ਉਹ ਕਿਹੜੇ ਆ? ਤਪੇਦਿਕ ਰੋਗ, ਲਾਇਲਾਜ ਬਿਮਾਰੀਆਂ, ਕਲੇਸ਼, ਮੌਤ, ਪਤਾ ਨਹੀਂ ਕਿੰਨੇ ਤਰ੍ਹਾਂ ਦੇ ਸਰਾਪ ਆ। ਔਰ ਪਾਪ ਦੇ ਕੋਲ ਉਹ ਬਲ ਆ। ਜਦੋਂ ਕੋਈ ਵਿਅਕਤੀ ਪਰਮੇਸ਼ਵਰ ਦੀ ਆਵਾਜ਼ ਨੂੰ ਸੁਣਦਾ, ਇਹ ਵਚਨ ਕਿਹਦੀ ਆਵਾਜ਼ ਆ? ਮੇਰੀ ਆਵਾਜ਼ ਆ? ਕਿਸੇ ਇਨਸਾਨ ਦੀ ਆਵਾਜ਼ ਆ? ਨਹੀਂ, ਇਹ ਪਰਮੇਸ਼ਵਰ ਦੀ ਆਵਾਜ਼ ਆ, ਕਿਉਂ ਜੋ ਸਾਰੀ ਲਿਖਤ ਪਰਮੇਸ਼ਵਰ ਦੇ ਆਤਮਾ ਤੋਂ ਹੈ। ਕੋਈ ਇਨਸਾਨ ਜਦੋਂ ਪਰਮੇਸ਼ਵਰ ਦੀ ਆਵਾਜ਼ ਨੂੰ ਸੁਣਦਾ ਪਰ ਉਹਨੂੰ ਅਣਸੁਣਿਆ ਕਰ ਦਿੰਦਾ ਆ, ਉਹਦੇ ਉੱਤੇ ਮਨ ਨਹੀਂ ਲਾਉਂਦਾ, ਤਾਂ ਫਿਰ ਪਾਪ ਨੂੰ ਬਲ ਮਿਲ ਜਾਂਦਾ ਆ, ਬਿਮਾਰੀ ਨੂੰ ਬਲ ਮਿਲ ਜਾਂਦਾ ਉਹਦੇ ਜੀਵਨ ਦੇ ਵਿੱਚ। ਫਿਰ ਪਾਪ ਜਿਹੜਾ ਆ ਉਹ ਸਜ਼ਾ ਨੂੰ ਲੈ ਕੇ ਆਉਂਦਾ ਆ ਕਿ ਦੇਖ, ਪਰਮੇਸ਼ਵਰ ਨੇ ਕਿਹਾ ਸੀ ਜੇ ਮਨ ਲਾ ਕੇ ਮੇਰੀ ਆਵਾਜ਼ ਨਾ ਸੁਣੀ, ਆਹ ਵਾਲੇ ਕਸ਼ਟ ਤੁਹਾਡੇ ਉੱਤੇ ਆਉਣਗੇ। ਲਿਖਿਆ ਉੱਥੇ, ਲਿਖਿਆ ਕਰਜ਼ੇ ਵੀ ਲਿਖਿਆ ਹੋਇਆ ਕਿ ਤੁਸੀਂ ਕਰਜ਼ਾਈ ਹੋ ਜਾਵੋਗੇ ਲੋਕਾਂ ਦੇ, ਭੁੱਖੇ ਮਰਨ ਦੇ ਬਾਰੇ ਵਿੱਚ ਵੀ ਲਿਖਿਆ ਹੈ। ਤਾਂ ਅਗਰ ਸਾਡੀ ਜ਼ਿੰਦਗੀ ਦੇ ਵਿੱਚ ਕੋਈ ਸਮੱਸਿਆ ਆ ਤਾਂ ਪਾਪ ਨੂੰ ਬਲ ਮਿਲ ਚੁੱਕਿਆ, ਉਹ ਬਲ ਕੀ ਆ? ਸ਼ਰਾ। ਪਰ ਖੁਸ਼ੀ ਦੀ ਗੱਲ ਕੀ ਆ? ਪ੍ਰਭੂ ਯੀਸੂ ਮਸੀਹ ਜੀ ਨੇ ਮੌਤ ਉੱਤੇ ਵੀ ਫਤਿਹ ਪਾਈ ਤੇ ਉਹਦੇ ਡੰਗ ਨੂੰ ਭੰਨ ਸੁੱਟਿਆ ਔਰ ਸਾਰੀ ਸ਼ਰਾ ਤੋਂ ਸਾਨੂੰ ਆਜ਼ਾਦ ਕਰ ਦਿੱਤਾ। Hallelujah, hallelujah. ਸ਼ਰਾ ਕਿੰਨਾ ਉੱਤੇ ਲਾਗੂ ਹੁੰਦੀ ਆ? ਜਿਹੜੇ ਸ਼ਰਾ ਨੂੰ ਤੋੜਦੇ ਆ। ਇੱਥੇ ਵਚਨ ਦੇ ਵਿੱਚ ਏਦਾਂ ਲਿਖਿਆ, ਕਹਿੰਦਾ ਹੇ ਮੇਰੇ ਭਰਾਵੋ, ਸਥਿਰ ਰਵੋ ਅਤੇ ਅਡੋਲ ਹੋਵੋ ਅਤੇ ਪ੍ਰਭੂ ਦੇ ਕੰਮਾਂ ਵਿੱਚ ਸਦਾ ਵੱਧਦੇ ਜਾਓ। ਅੱਜ ਪਰਮੇਸ਼ਵਰ ਦਾ ਵਚਨ ਸਾਨੂੰ ਫਿਰ ਤੋਂ ਇਹ ਗੱਲ ਕਹਿ ਰਿਹਾ ਹੈ, ਕਹਿੰਦਾ ਸਥਿਰ ਰਵੋ, ਐਵੇਂ ਭੱਜੇ ਫਿਰੋ ਨਾ, ਐਵੇਂ ਭਟਕਦੇ ਨਾ ਫਿਰੋ, ਐਵੇਂ ਗੁੰਮਰਾਹ ਕਰਨ ਵਾਲੀਆਂ ਸੋਚਾਂ ਦੇ ਗੁਲਾਮ ਨਾ ਬਣੋ, ਅਡੋਲ ਹੋ ਜਾਓ। ਤੁਹਾਡੀ ਨੇਚਰ ਡੋਲੇ ਨਾ, ਤੁਹਾਡਾ ਵਿਸ਼ਵਾਸ ਡੋਲੇ ਨਾ। ਕੋਈ ਤੁਹਾਨੂੰ ਆਣ ਕੇ ਗਲਤ ਮਲਤ ਖਬਰਾਂ ਸੁਣਾ ਰਿਹਾ ਆ, ਤੁਹਾਡਾ ਮਨ ਨਾ ਡੋਲ ਜਾਵੇ। ਤੁਸੀਂ ਬਣੇ ਰਵੋ, ਅਡੋਲ ਹੋਵੋ, ਦ੍ਰਿੜ ਰਵੋ, ਸਥਿਰ ਰਵੋ, ਪਰਮੇਸ਼ਵਰ ਦੇ ਵਿੱਚ ਬਣੇ ਰਵੋ। ਕਿਉਂ? ਕਿਉਂਕਿ ਮਸੀਹ ਵਿੱਚ ਕੀਤੀ ਹੋਈ ਜਿਹੜੀ ਮਿਹਨਤ ਆ, ਪ੍ਰਭੂ ਵਿੱਚ ਕੀਤੀ ਹੋਈ ਮਿਹਨਤ ਜਿਹੜੀ ਆ, ਉਹ ਵਿਅਰਥ ਨਹੀਂ ਜਾਂਦੀ। ਉਹ ਮਿਹਨਤ ਜੋ ਤੁਸੀਂ ਪਿਛਲੇ 21 ਦਿਨਾਂ ਵਿੱਚ ਕੀਤੀ, ਉਹ ਮਿਹਨਤ ਜੋ ਪਿਛਲੇ ਕਈ ਮਹੀਨਿਆਂ ਤੋਂ, ਸਾਲਾਂ ਤੋਂ ਤੁਸੀਂ ਕਰਦੇ ਆ ਰਹੇ ਹੋ, ਬਹੁਤ ਸਾਰੇ ਲੋਕਾਂ ਦੇ ਤਾਨੇ ਮਿਹਣੇ ਸੁਣਦੇ ਆ ਰਹੇ ਹੋ, ਬਹੁਤ ਸਾਰੇ ਰਿਸ਼ਤੇਦਾਰਾਂ ਨੇ ਤੁਹਾਨੂੰ ਛੱਡਿਆ ਜਾਂ ਮੰਦੇ ਬੋਲ ਬੋਲੇ, ਹੋਰ ਕਈ ਚੀਜ਼ਾਂ ਦਾ ਤੁਸੀਂ ਤਿਆਗ ਕੀਤਾ, ਕਈ ਲਾਈਫ ਦੇ ਲਸਟ, ਕਈ ਤਰ੍ਹਾਂ ਦੀ ਹਵਸ ਚੋਂ ਤੁਸੀਂ ਬਾਹਰ ਨਿਕਲੇ ਹੋ, ਤੁਹਾਡੀ ਉਹ ਮਿਹਨਤ ਵਿਅਰਥ ਨਹੀਂ ਜਾਣ ਵਾਲੀ। ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਉਹਦਾ ਫਲ ਦੇਖੋਗੇ। Hallelujah, hallelujah. ਕਿਉਂਕਿ ਪ੍ਰਭੂ ਯੀਸੂ ਮਸੀਹ ਨੇ ਮੌਤ ਉੱਤੇ ਫਤਿਹ ਪਾਈ ਹੈ। ਆਮੀਨ। ਆਓ ਆਪਾਂ ਦੇਖੀਏ ਰੋਮੀਆਂ ਦੀ ਕਿਤਾਬ ਉਹਦਾ 6 ਨੰਬਰ ਅਧਿਆਏ ਤੇ ਉਹਦੀ 4 ਨੰਬਰ ਪੰਕਤੀ ਤੋਂ ਆਪਾਂ ਦੇਖਦੇ ਹਾਂ, 9 ਨੰਬਰ ਪੰਕਤੀ ਤੱਕ ਦੇਖਾਂਗੇ। ਸੋ ਅਸੀਂ ਮੌਤ ਦਾ ਬਪਤਿਸਮਾ ਲੈਣ ਕਰਕੇ ਉਹਦੇ ਨਾਲ ਦੱਬੇ ਗਏ, ਤਾਂ ਜੋ ਜਿਵੇਂ ਪਿਤਾ ਦੀ ਵਡਿਆਈ ਦੇ ਵਸੀਲੇ ਨਾਲ ਮਸੀਹ ਮੁਰਦਿਆਂ ਵਿੱਚੋਂ ਜਿਵਾਲਿਆ ਗਿਆ, ਤਿਵੇਂ ਅਸੀਂ ਵੀ ਨਵੇਂ ਜੀਵਨ ਦੇ ਰਾਹ ਚੱਲੀਏ। ਜਦੋਂ ਅਸੀਂ ਉਹਦੀ ਮੌਤ ਦੀ ਸਮਾਨਤਾ ਵਿੱਚ ਉਹਦੇ ਨਾਲ ਜੋੜੇ ਗਏ, ਤਾਂ ਉਹਦੇ ਜੀ ਉੱਠਣ ਦੀ ਸਮਾਨਤਾ ਵਿੱਚ ਵੀ ਹੋਵਾਂਗੇ। ਕਿਉਂ ਜੋ ਅਸੀਂ ਇਹ ਜਾਣਦੇ ਹਾਂ ਜੋ ਸਾਡੀ ਪੁਰਾਣੀ ਮਨੁੱਖਤਾਈ ਉਹਦੇ ਨਾਲ ਸਲੀਬ ਉੱਤੇ ਚੜਾਈ ਗਈ, ਭਈ ਪਾਪ ਦਾ ਸਰੀਰ ਨਸ਼ਟ ਹੋ ਜਾਵੇ, ਤਾਂ ਅਗਾਹਾਂ ਨੂੰ ਅਸੀਂ ਪਾਪ ਦੀ ਗੁਲਾਮੀ ਨਾ ਕਰੀਏ, ਕਿਉਂਕਿ ਜਿਹੜਾ ਮੋਇਆ ਉਹ ਪਾਪ ਤੋਂ ਛੁੱਟ ਕੇ ਧਰਮੀ ਠਹਿਰਾਇਆ ਗਿਆ। ਪਰੰਤੂ ਜਦੋਂ ਅਸੀਂ ਮਸੀਹ ਦੇ ਨਾਲ ਮੋਏ ਤਾਂ ਸਾਨੂੰ ਨਿਹਚਾ ਹੈ ਜੋ ਉਹਦੇ ਨਾਲ ਜੀਵਾਂਗੇ ਵੀ। ਕਿਉਂ ਜੋ ਅਸੀਂ ਇਹ ਜਾਣਦੇ ਹਾਂ ਭਈ ਮਸੀਹ ਜੋ ਮੁਰਦਿਆਂ ਵਿੱਚੋਂ ਜੀ ਉੱਠਿਆ ਤਾਂ ਫੇਰ ਨਹੀਂ ਮਰਦਾ, ਅਗਾਹਾਂ ਨੂੰ ਮੌਤ ਦਾ ਵਸ ਉਹਦੇ ਉੱਤੇ ਨਹੀਂ। ਹਾਲੇਲੂਇਆ, ਹਾਲੇਲੂਇਆ। ਕਲੀਸਿਆ ਮੂੰਹ ਖਾਲੀ ਆ। ਹਾਲੇਲੂਇਆ। ਚੇਤਾ ਕਰਾਉਣਾ ਪੈਂਦਾ ਹਨਾ। ਓਕੇ, ਸੋ ਇੱਥੇ ਲਿਖਿਆ ਅਸੀਂ ਕਿਹੜਾ ਬਪਤਿਸਮਾ ਲਿਆ ਆ? ਮਾੜਾ ਜਿਹਾ ਦੱਸਿਓ ਉੱਚੀ ਬੋਲ ਕੇ। ਅਸੀਂ ਮੌਤ ਦਾ ਬਪਤਿਸਮਾ ਲਿਆ ਹੈ। ਕਿਹੜਾ ਬਪਤਿਸਮਾ ਲਿਆ ਹੈ? ਹਾਂਜੀ, ਕਈ ਡਰਦੇ ਨਹੀਂ ਬੋਲਦੇ ਹੋਣੇ ਵੀ ਮੌਤ ਨਾ ਆ ਜਾਵੇ। ਇਦਾਂ ਦਾ ਨਹੀਂ ਕੁਛ ਹੈਗਾ। ਇਹ ਕਿਹੜੀ ਮੌਤ ਦਾ ਬਪਤਿਸਮਾ ਆ? ਪੁਰਾਣੀ ਮਨੁੱਖਤਾਈ ਦੇ ਮਾਰਨ ਦਾ। ਜਦੋਂ ਅਸੀਂ ਬਪਤਿਸਮਾ ਲਿਆ, ਅਸੀਂ ਪੁਰਾਣੀ ਮਨੁੱਖਤਾਈ ਵਿੱਚ ਮਰ ਗਏ। ਕਿਹਦੇ ਨਾਲ? ਮਸੀਹ ਦੇ ਨਾਲ। ਤੇ ਜਦੋਂ ਪਾਣੀ ਤੋਂ ਬਾਹਰ ਆਏ, ਜਿਵੇਂ ਮਸੀਹ ਕਬਰ ਵਿੱਚੋਂ ਬਾਹਰ ਆਇਆ, ਜਦੋਂ ਅਸੀਂ ਪਾਣੀ ਵਿੱਚੋਂ ਬਾਹਰ ਆਏ, ਅਸੀਂ ਵੀ ਉਸ ਮੌਤ ਉੱਤੇ ਫਤਿਹ ਪਾ ਕੇ ਇੱਕ ਨਵਾਂ ਜੀਵਨ ਜੀ ਰਹੇ ਹਾਂ। ਹਾਲੇਲੂਇਆ। ਸਮਝ ਆਈ ਕਿਸੇ ਨੂੰ ਕੁਛ? ਅਸੀਂ ਮੁਰਦਿਆਂ ਵਿੱਚੋਂ ਜੀ ਉੱਠੇ ਹਾਂ। ਕੌਣ ਕੌਣ ਜੀ ਉੱਠਿਆ ਮੁਰਦਿਆਂ ਦੇ ਵਿੱਚੋਂ? ਯੈਸ, ਮੀ ਟੂ, ਮੈਂ ਵੀ। ਹਾਲੇਲੂਇਆ। ਅਸੀਂ ਕਬਰ ਵਿੱਚ ਪਾਏ ਗਏ ਸੀ। ਕਿਹੜੀ ਕਬਰ? ਬਪਤਿਸਮੇ ਵਾਲੇ ਟੱਬ ਦੇ ਵਿੱਚ। ਹੋ ਸਕਦਾ ਕਿਸੇ ਨੇ ਨਹਿਰ ਦੇ ਵਿੱਚ ਲਿਆ ਹੋਵੇ। ਤਾਂ ਬਪਤਿਸਮਾ ਲੈਣ ਲੱਗਿਆ ਜਦੋਂ ਪਾਣੀ ਦੇ ਅੰਦਰ ਗਏ, ਤਾਂ ਅਸੀਂ ਪੁਰਾਣੇ ਇਨਸਾਨ ਨੂੰ ਉੱਥੇ ਦੱਬ ਦਿੱਤਾ ਔਰ ਜਿੰਦਾ ਹੋ ਕੇ ਜਿਹੜਾ ਇਨਸਾਨ ਬਾਹਰ ਆਇਆ, ਉਹ ਇੱਕ ਨਵਾਂ ਇਨਸਾਨ ਆ, ਮੌਤ ਉੱਤੇ ਫਤਿਹ ਪਾਇਆ ਹੋਇਆ ਇਨਸਾਨ। ਹਾਲੇਲੂਇਆ। ਔਰ ਸਿਰਫ ਇੰਨਾ ਕੁ ਹੀ ਜੀਵਨ ਨਹੀਂ, ਸਭ ਤੋਂ ਪਹਿਲਾਂ ਤੇ ਅੱਜ ਸਾਡਾ ਸਾਰਿਆਂ ਦਾ ਹੀ ਰੈਜ਼ੂਰੈਕਸ਼ਨ ਡੇ ਆ। ਹਾਲੇਲੂਇਆ, ਹਾਲੇਲੂਇਆ। ਕਿਉਂਕਿ ਅਸੀਂ ਸਭ ਮੌਤ ਉੱਤੇ ਫਤਿਹ ਪਾ ਚੁੱਕੇ ਔਰ ਮੁਰਦਿਆਂ ਵਿੱਚੋਂ ਜਿੰਦਾ ਹੋ ਚੁੱਕੇ ਯਿਸੂ ਮਸੀਹ ਦੇ ਨਾਮ ਦੇ ਵਿੱਚ। ਕਿਉਂਕਿ ਜੇ ਅਸੀਂ ਉਹਦੇ ਨਾਲ ਸਲੀਬ ਦਿੱਤੇ ਗਏ ਤਾਂ ਅਸੀਂ ਉਹਦੇ ਨਾਲ ਜੀ ਵੀ ਉੱਠੇ। ਹਾਲੇਲੂਇਆ। ਐਗਜ਼ੈਕਟਲੀ ਇਦਾਂ ਹੀ ਵਚਨ ਦੇ ਵਿੱਚ ਲਿਖਿਆ ਆ। ਕਹਿੰਦਾ, ਸੋ ਅਸੀਂ ਮੌਤ ਦਾ ਬਪਤਿਸਮਾ ਲੈਣ ਕਰਕੇ ਉਹਦੇ ਨਾਲ ਦੱਬੇ ਗਏ, ਤਾਂ ਜੋ ਜਿਵੇਂ ਪਿਤਾ ਦੀ ਵਡਿਆਈ ਦੇ ਵਸੀਲੇ ਨਾਲ ਮਸੀਹ ਮੁਰਦਿਆਂ ਵਿੱਚੋਂ ਜਿਵਾਲਿਆ ਗਿਆ, ਤਿਵੇਂ ਅਸੀਂ ਵੀ ਨਵੇਂ ਜੀਵਨ ਦੇ ਰਾਹ ਚੱਲੀਏ। ਬਪਤਿਸਮਾ ਲੈਣ ਦੇ ਬਾਅਦ 'ਚ ਅਸੀਂ ਕੀ ਕਰਨਾ ਹੁੰਦਾ? ਨਵਾਂ ਜੀਵਨ ਜੀਣਾ ਹੁੰਦਾ। ਪੁਰਾਣੇ ਜੀਵਨ ਵਿੱਚ ਕੀ ਸੀ? ਗਾਲਾਂ ਕੱਢਣਾ, ਨਸ਼ੇ ਕਰਨਾ, ਧੋਖੇ ਦੇਣਾ, ਹੋਰ ਗਲਤ ਮਲਤ ਸਭ ਚੀਜ਼ਾਂ। ਪਰ ਨਵੇਂ ਜੀਵਨ ਦੇ ਰਾਹ ਚੱਲੀਏ। ਬਪਤਿਸਮੇ ਦੇ ਬਾਅਦ ਵਿੱਚ ਉਹ ਸਭ ਚੀਜ਼ਾਂ ਕਰਨ ਦੀ ਸਾਨੂੰ ਮਨਾਹੀ ਆ, ਸਗੋਂ ਅਸੀਂ ਬਿਲਕੁਲ ਵੀ ਕਰਨੀਆਂ ਨਹੀਂ। ਤਾਂ ਇਹ ਵਚਨ ਦੱਸਦਾ ਕਿ ਤੁਸੀਂ ਉਹਦੇ ਨਾਲ ਸਲੀਬ ਦਿੱਤੇ ਗਏ ਤੇ ਤੁਸੀਂ ਉਹਦੇ ਨਾਲ ਜੀ ਵੀ ਉੱਠੇ। ਹਾਲੇਲੂਇਆ। ਸੋ ਅਸੀਂ